ਹਾਂਜੀ, lapsi ਬਣਾਉਣ ਲਈ ਆਪਾਂ ਲਈ ਆ ਕਣਕ ਦਲੀ ਹੋਈ ਤੇ ਲਿਆ ਗੁੜ, ਤੇ ਪਹਿਲਾਂ ਆਪਾਂ ਕਣਕ ਨੂੰ ਭੁੰਨਣਾ ਏ। ਹਾਂਜੀ, ਗੈਸ ਕਰਤਾ ਆਪਾਂ ਔਨ, ਉੱਪਰ ਰੱਖਤੀ ਆਪਾਂ ਕੜਾਹੀ, ਤੇ ਹੁਣ ਜਿਹੜੀ ਆਪਣੀ ਕਣਕ ਆ ਇਹਨੂੰ ਆਪਾਂ ਭੁੰਨਾਂਗੇ ਦਲੀ ਹੋਈ। ਬਹੁਤ ਹੀ ਸਵਾਦ ਤੇ ਟੇਸਟੀ lapsi ਬਣਦੀ ਆ। ਸਵਾਰ ਕੇ ਇਹਨੂੰ ਭੁੰਨ ਲਾਂਗੇ ਬਗੈਰ ਘਿਓ ਤੋਂ, ਆਪਾਂ ਘਿਓ ਨਹੀਂ ਪਾਉਣਾ। ਬਹੁਤ ਹੀ ਸਵਾਦ ਤੇ ਟੇਸਟੀ ਬਣਦੀ, ਤੁਸੀਂ ਘਰੇ ਇਸ ਤਰ੍ਹਾਂ ਟਰਾਈ ਜ਼ਰੂਰ ਕਰਿਓ ਜਿਸ ਤਰੀਕੇ ਨਾਲ ਮੈਂ ਬਣਾਉਂਦੀ ਆ। ਬਰੀਕ ਮੋਟੀ ਕਣਕ ਜਿਹੋ ਜਿਹੀ ਮਰਜ਼ੀ ਤੁਸੀਂ ਦਲੀ ਹੋਈ ਲੈ ਸਕਦੇ ਹੋ। ਸਵਾਰ ਕੇ ਆਪਾਂ ਇਹਨੂੰ ਭੁੰਨ ਲੈਣਾ। ਤੇ ਬਾਕੀ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ, ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ, ਕਿਉਂਕਿ ਇੰਨੀ ਮੁਸੀਬਤ ਸਿਰ ਤੇ ਆਈ ਹੋਈ ਆ, ਇੱਕ ਮੈਨੂੰ ਤੁਹਾਡਾ ਹੀ ਸਹਾਰਾ ਹੈ ਵੀ ਜਿਸ ਮੁਸੀਬਤ ਚੋਂ ਨਿਕਲਣ ਦਾ। ਇਸ ਕਰਕੇ ਪਲੀਜ਼ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ, ਵੀਡੀਓ ਦੇਖੋ, ਕਿਉਂਕਿ ਜੋ ਮੁਸੀਬਤਾਂ ਇਨਸਾਨ ਕਈ ਵਾਰ ਦੱਸ ਨਹੀਂ ਸਕਦਾ ਹੁੰਦਾ ਹਨਾ, ਇੰਨੀਆਂ ਬੰਦੇ ਦੇ ਉੱਤੇ ਮੁਸੀਬਤ ਹੁੰਦੀ ਅੰਦਰ ਮਨ 'ਚ ਵੀ ਹੁੰਦੀਆਂ, ਉਹ ਬੰਦੇ ਤੇ ਮੁਸੀਬਤਾਂ ਹੁੰਦੀਆਂ, ਕਈ ਵਾਰ ਬੰਦਾ ਨਹੀਂ ਦੱਸ ਸਕਦਾ ਹੈਗਾ। ਤੇ ਆਪਾਂ ਇਹਨੂੰ ਸਵਾਰ ਕੇ ਭੁੰਨ ਲੈਣਾ। ਹਾਂਜੀ, ਕਣਕ ਆ ਜਿਹੜੀ ਆਪਣੀ ਭੁੱਜ ਚੁੱਕੀ ਹੈ ਦਲੀ ਹੋਈ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਪਾਣੀ ਪਾਵਾਂਗੇ ਤਾਂ ਜੋ ਸਵਾਰ ਕੇ ਪੱਕ ਸਕੇ। ਇੱਦਾਂ ਇਹਨੂੰ ਹਿਲਾ ਹਿਲਾ ਕੇ ਆਪਾਂ ਪਕਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਪਾ ਸਵਾਰ ਕੇ ਪਹਿਲਾਂ ਆਪਾਂ ਇਹਨੂੰ ਹਿਲਾ ਲਈਏ ਤਾਂ ਕਿ ਪੱਕ ਜਾਵੇ। ਤੁਸੀਂ ਇਹ 'ਚ ਡਰਾਈ ਫਰੂਟ ਵੀ ਪਵਾਉਣਾ ਚਾਹੋ ਤਾਂ ਪਾ ਸਕਦੇ ਹੋ, ਪਰ ਆਪਾਂ ਨਹੀਂ ਪਾਉਂਦੇ, ਆਪਣੇ ਕੋਲ ਹੈ ਵੀ ਹੈ ਨਹੀਂ ਤੇ ਆਪਾਂ ਪਾਉਂਦੇ ਵੀ ਹੈ ਨਹੀਂ। ਮੈਂ ਸਵਾਰ ਕੇ ਪਹਿਲਾਂ ਇਸ ਤਰ੍ਹਾਂ ਪਕਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਾਫੀ ਭੁੱਜ ਚੁੱਕੀ ਹੈ lapsi। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਗੁੜ ਐਡ ਕਰਾਂਗੇ ਤਾਂ ਕਿ ਮਿੱਠਾ ਵਿੱਚ ਘੁਲ ਜੇ, ਤੇ ਫਿਰ ਇਹਨੂੰ ਹਿਲਾਉਂਦੇ ਰਵਾਂਗੇ। ਟੁਕੜੇ ਕਰਕੇ ਗੁੜ ਪਾਉਣਾ ਏ, ਸਵਾਰ ਕੇ ਵਿੱਚ ਇਕੱਠੀ ਹੋ ਜਾਣੀ ਹੈ। ਦੇਖਿਓ ਕਿੰਨੀ ਸਵਾਦ ਤੇ ਟੇਸਟੀ lapsi ਬਣਦੀ ਬਗੈਰ ਘਿਓ ਤੋਂ। ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਆਪਾਂ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ ਤਾਂ ਕਿ ਥੱਲੇ ਨਾ ਲੱਗੇ, ਜਿਹੜਾ ਗੁੜ ਆ ਸਾਰਾ ਵਿੱਚ ਇਹਦੇ ਮੈਲਟ ਹੋ ਜੇ। ਹਾਂਜੀ, ਇੱਧਰ ਆਪਣੀ lapsi ਬਣ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਟੇਸਟੀ ਬਣ ਕੇ ਤਿਆਰ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇਹਨੂੰ 1 ਤੋਂ 2 ਮਿੰਟ ਆਪਾਂ ਠੰਡਾ ਹੋਣ ਲਈ ਰੱਖਾਂਗੇ।
ਬਹੁਤ ਹੀ ਜ਼ਿਆਦਾ ਟੇਸਟੀ ਤੇ ਸੌਫਟ ਬਣੀ ਹੈ ਇਹ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ, ਥੋੜੀ ਠੰਡੀ ਹੋ ਲੈਣ ਦੀਏ। ਹਾਂਜੀ, ਆਪਣੀ ਬਹੁਤ ਹੀ ਜ਼ਿਆਦਾ ਸਵਾਦ ਤੇ ਟੇਸਟੀ lapsi ਬਣ ਕੇ ਤਿਆਰ ਆ। ਬਿਲਕੁਲ ਗਰਮ ਬਣਾ ਪਲੇਟ 'ਚ ਕੱਢਤੀ ਆ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ lapsi ਬਣਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਡਰਾਈ ਫਰੂਟ ਵਗੈਰਾ ਵੀ ਲਗਾਉਣੇ ਚਾਹੋ ਤਾਂ ਲਗਾ ਸਕਦੇ ਹੋ। ਆਪਣੇ ਕੋਲ ਇਹ ਆਪਸ਼ਨਲ ਆ, ਆਪਣੇ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਨਹੀਂ ਲਗਾਏਗੇ। ਬਿਲਕੁਲ ਸਿੰਪਲ ਬਣਾਈ ਹੈ, ਜਿਹੜਾ ਮਰਜ਼ੀ ਖਾ ਸਕਦਾ। ਜਿਹਨੂੰ ਹਾਰਟ ਦੀ ਕਿਸੇ ਚੀਜ਼ ਦੀ ਪ੍ਰੋਬਲਮ ਆ, ਉਹ ਵੀ ਖਾ ਸਕਦਾ, ਹਨਾ। ਇਹ ਨਹੀਂ ਹੈਗਾ ਵੀ ਉਹ ਨਹੀਂ ਖਾ ਸਕਦਾ। ਜਿਹੜਾ ਮਰਜ਼ੀ ਜਵਾਨ ਬੱਚਾ ਬੁੱਢਾ ਸਾਰਿਆਂ ਲਈ ਹੈਲਥੀ ਆ, ਬਹੁਤ ਜ਼ਿਆਦਾ ਟੇਸਟੀ ਹੈ ਤੇ ਤਾਕਤਵਰ ਆ, ਸਰੀਰ ਲਈ ਵਧੀਆ ਹੈ। ਤੁਸੀਂ ਇਸ ਤਰੀਕੇ ਨਾਲ ਘਰੇ lapsi ਬਣਾ ਸਕਦੇ ਹੋ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।